ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ। Let Me Discover ਵਿੱਚ ਜੀ ਆਇਆਂ ਨੂੰ। ਸੱਜਣੋ ਤੇ ਮਿੱਤਰੋ, ਮੈਂ ਹਾਂ ਤੁਹਾਡੀਆਂ ਮੁਹੱਬਤਾਂ ਤੇ ਦੁਆਵਾਂ ਦਾ ਤਲਬਗਾਰ, ਤੁਹਾਡਾ ਆਪਣਾ Shahzad Khilji. ਅਸੀਂ ਇਸ ਵੇਲੇ ਮੌਜੂਦ ਹਾਂ ਤਹਿਸੀਲ ਤੇ ਜ਼ਿਲ੍ਹਾ ਵਜ਼ੀਰਾਬਾਦ ਦੇ ਬੜੇ ਵੱਡੇ, ਬੜੇ ਮਸ਼ਹੂਰ ਤੇ ਬੜੇ ਤਾਰੀਖੀ ਪਿੰਡ Sohdra ਵਿੱਚ। ਇੱਥੇ ਅੱਜ ਅਸੀਂ ਤੁਹਾਨੂੰ ਬਾਬਾ ਹਜ਼ਰਤ ਮਸਤਾਨ ਸ਼ਾਹ ਸਾਹਿਬ ਦੇ ਬੜੇ ਮਸ਼ਹੂਰ ਦਰਬਾਰ ਦਾ ਵਿਜ਼ਿਟ ਕਰਵਾਵਾਂਗੇ, ਜਿਹਦੇ ਬਾਰੇ ਚ ਸਾਨੂੰ ਬੜੀਆਂ ਮੁਨਫਰਦ ਜਿਹੀਆਂ ਗੱਲਾਂ ਸੁਣਨ ਨੂੰ ਮਿਲੀਆਂ। ਤੇ ਇਸ ਵਿਜ਼ਿਟ ਵਿੱਚ ਮੇਰੇ ਨਾਲ ਮੌਜੂਦ ਨੇ ਜਨਾਬ ਮੀਆਂ ਅਬੂ ਬਕਰ ਸਾਹਿਬ। ਸੱਜਣੋ, ਇਹ ਉਹ ਜਗ੍ਹਾ ਹੈ ਜਿੱਥੇ ਲੋਕ ਆ ਕੇ ਬਾਬਾ ਮਸਤਾਨ ਸ਼ਾਹ ਸਾਹਿਬ ਦੇ ਨਾਂ ਦੇ ਚਿਰਾਗ ਰੋਸ਼ਨ ਕਰਦੇ ਨੇ। ਸਾਨੂੰ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਰਾਜਾ ਰਣਜੀਤ ਸਿੰਘ ਦੀ ਬੇਗਮ ਬਾਬਾ ਮਸਤਾਨ ਸ਼ਾਹ ਸਾਹਿਬ ਦੀ ਮੁਰੀਦ ਸੀ। ਇਹੀ ਵਜ੍ਹਾ ਸੀ ਕਿ ਰਣਜੀਤ ਸਿੰਘ ਸਾਹਿਬ ਨੇ ਬਾਬਾ ਮਸਤਾਨ ਸ਼ਾਹ ਸਾਹਿਬ ਦਾ ਇਹ ਦਰਬਾਰ ਆਪਣੀ ਹੱਥੀਂ ਤਾਮੀਰ ਕਰਵਾਇਆ। ਇਸ ਦਰਬਾਰ ਦਾ ਤਰਜ਼ੇ ਤਾਮੀਰ ਜਾਂ ਫਿਰ ਇਹਦੇ ਵਿੱਚ ਇਸਤੇਮਾਲ ਹੋਣ ਵਾਲੀਆਂ ਇੱਟਾਂ ਉਸੇ ਦੌਰ ਦੀ ਅੱਕਾਸੀ ਕਰਦੀਆਂ ਨੇ।
ਇਹ ਵੇਖਦੇ ਹੋ ਪਏ, ਇਹ ਛੋਟੀ ਇੱਟ ਦਾ ਫਰਸ਼ ਵੀ ਉਸੇ ਦੌਰ ਦਾ ਹੀ ਲੱਗਾ ਹੈ। ਇਹ ਵੇਖੋ, ਉਸੇ ਦੌਰ ਦਾ ਫਰਸ਼ ਲੱਗਾ ਹੋਇਆ। ਇਹਦੀ ਚਾਰ ਦੀਵਾਰੀ ਵੇਖੋ, ਉਸੇ ਦੌਰ ਦੀ ਛੋਟੀ ਇੱਟ ਦੀ ਚਾਰ ਦੀਵਾਰੀ।
ਸਾਨੂੰ ਇਸ ਦਰਬਾਰ ਦੇ ਬਾਰੇ ਇੱਕ ਬੜੀ ਮੁਨਫਰਦ ਤੇ ਹੈਰਤ ਅੰਗੇਜ਼ ਗੱਲ ਇਹ ਵੀ ਦੱਸੀ ਗਈ ਕਿ ਬਾਬਾ ਮਸਤਾਨ ਸ਼ਾਹ ਸਾਹਿਬ ਦੀ ਕਬਰ ਮੁਬਾਰਕ ਨਾ ਤੇ ਜ਼ਮੀਨ ਤੇ ਹੈ ਤੇ ਨਾ ਹੀ ਛੱਤ ਤੇ, ਬਲਕਿ ਇਹ ਹਵਾ ਦੇ ਵਿੱਚ ਮੁਅੱਲਕ ਹੈ। ਮਿੱਤਰੋ, ਅਗਰ ਤੁਹਾਨੂੰ ਸਾਡੀ ਇਹ ਕੋਸ਼ਿਸ਼ ਚੰਗੀ ਲੱਗੀ ਹੋਏ ਤੇ ਇਸ ਵੀਡੀਓ ਨੂੰ ਲਾਈਕ ਕਰਿਆ ਜੇ, ਯਾਰਾਂ ਬੇਲੀਆਂ, ਸੰਗੀਆਂ ਸਾਥੀਆਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਆ ਜੇ, ਵੀਡੀਓ ਥੱਲੇ ਸੋਹਣੇ ਸੋਹਣੇ ਕਮੈਂਟ ਕਰਿਆ ਜੇ ਤੇ ਨਾਲੇ ਸਾਡੀ ਹੌਸਲਾ ਅਫਜ਼ਾਈ ਵਾਸਤੇ ਆਪਣੇ ਇਸ ਸੋਹਣੇ ਚੈਨਲ Let Me Discover ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਜੇ।
ਅਸਲਾਮ ਅਲੈਕਮ।
ਜੀ, ਵਾਲੇਕੁਮ ਸਲਾਮ।
ਮੁਹਤਰਮ, ਕੀ ਹਾਲ ਹੈ?
ਅਲਹਮਦੁਲਿੱਲਾਹ, ਤੁਸੀਂ ਸੁਣਾਓ, ਠੀਕ ਹੋ?
ਅਲਹਮਦੁਲਿਲਾ। ਕੀ ਇਸਮੇ ਗ੍ਰਾਮੀ ਹੈ ਤੁਹਾਡਾ?
ਮੇਰਾ ਨਾਮ ਸੈਯਦ ਨਕਾਸ਼ ਮਹਦੀ।
ਮਾਸ਼ਾਅੱਲਾ। ਪਿੰਡ?
Sohdra.
ਅੱਛਾ, ਇਹ ਜਿਹੜੇ ਦਰਬਾਰ ਤੇ ਅਸੀਂ ਇਸ ਟਾਈਮ ਖੜੇ ਆ, ਇਹਨਾਂ ਦੇ ਬਾਰੇ ਸਾਨੂੰ ਥੋੜਾ ਬਰੀਫ ਕਰੋਗੇ?
ਜੀ ਜ਼ਰੂਰ, ਕਿਉਂ ਨਹੀਂ, ਇਨਸ਼ਾਅੱਲਾ ਤਾਲਾ।
ਜੀ।
ਇਹ ਇਹ ਦਰਬਾਰ ਹੈ ਸੈਯਦ ਮਸਤਾਨ ਸ਼ਾਹ ਸਰਕਾਰ ਪਾਕ ਦਾ।
ਅੱਛਾ।
ਠੀਕ ਹੈ। ਇਹ ਹਜਾਜ ਬਿਨ ਯੂਸਫ ਇੱਕ ਬਾਦਸ਼ਾਹ ਹੋਇਆ।
ਜੀ ਜੀ।
ਠੀਕ ਹੈ। ਉਸ ਦੇ ਦੌਰ 'ਚ ਨਾ ਜ਼ੇਰੇ ਤਮੀਰ ਪਾਇਆ ਗਿਆ। ਠੀਕ।
ਅੱਛਾ।
ਇਸ ਦੀ ਹਿਸਟਰੀ ਜਿਹੜੀ ਸਾਨੂੰ ਮਿਲੀ ਹੈ ਜਾਂ ਬਜ਼ੁਰਗਾਂ ਸਾਨੂੰ ਸੁਣਾਈ ਹੈ, ਉਹ ਇਹ ਹੈ ਕਿ ਇੱਕ ਤਾਂ ਮੁਗਲ ਬਾਦਸ਼ਾਹ ਖਾਨਦਾਨ ਚੋਂ ਨਾ ਇੱਕ ਉਹ ਰਣਜੀਤ ਸਿੰਘ, ਪੰਜਾਬੀਆਂ ਦੇ ਜਿਹੜਾ ਆਖਰੀ ਸਰਦਾਰ ਉਹ ਹੀ ਹੋਇਆ ਨਾ।
ਜੀ ਜੀ। ਹਾਂ। ਹੂੰ ਹੂੰ ਹੂੰ।
ਠੀਕ ਹੈ, ਜਿਹਦਾ ਇਸ ਟਾਈਮ ਦਰਬਾਰ ਹੈ ਸ਼ਾਹੀ ਕਿਲੇ ਦੇ ਵਿੱਚ।
ਜੀ ਜੀ।
ਠੀਕ ਹੈ। ਇਹ ਦਰਬਾਰ ਉਹਨਾਂ ਬੇਸਿਕਲੀ ਤਮੀਰ ਕਰਵਾਇਆ ਹੈ।
ਯਾਨੀ ਇਹ ਦਰਬਾਰ ਜਿਹੜਾ ਹੈ ਸੈਯਦ ਮਸਤਾਨ ਸ਼ਾਹ ਸਾਹਿਬ ਦਾ, ਇਹਦੀ ਤਮੀਰ ਰਾਜਾ ਰਣਜੀਤ ਸਿੰਘ ਨੇ ਕਰਵਾਈ ਹੈ।
ਜੀ। ਜੀ, ਰਾਜਾ ਰਣਜੀਤ ਸਿੰਘ ਨੇ ਕਰਵਾਇਆ।
ਇਹ ਤੁਹਾਨੂੰ ਬਜ਼ੁਰਗਾਂ ਨੇ ਦੱਸੀ ਇਹ ਹਿਸਟਰੀ?
ਬਜ਼ੁਰਗਾਂ ਨੇ ਦੱਸੀ ਹੈ। ਜਿਹੜੀ ਤਾਰੀਖ ਅਸਾਂ ਵੀ ਇਹਦੀ ਥੋੜ੍ਹੀ ਕੁ ਗੋ ਥਰੂ ਕੀਤੀ ਹੈ, ਉਹ ਇਹ ਹੀ ਹੈ।
ਅੱਛਾ ਅੱਛਾ।
ਠੀਕ ਹੈ। ਫਿਰ ਬੇਸਿਕ ਅਸੀਂ ਜਾ ਕੇ ਉੱਥੇ ਵੀ ਵੇਖਿਆ, ਉਹ ਤਾਰੀਖ ਪੜ੍ਹੀ ਲਿਖੀ ਵੀ।
ਹੂੰ ਹੂੰ ਹੂੰ।
ਠੀਕ ਹੈ। ਇਹ ਉਹ ਜਦੋਂ ਆਏ ਨਾ ਇੱਥੇ Sohdra, ਉਹਨਾਂ ਦੀ ਵਾਲਦਾ ਨਾ ਸਰਕਾਰ ਦੇ ਮਰੀਜ਼ ਸਨ।
ਜੀ ਜੀ। ਅੱਛਾ।
ਉਹ ਇੱਥੇ ਆਏ।
ਰਣਜੀਤ ਸਿੰਘ ਦੇ?
ਰਣਜੀਤ ਸਿੰਘ ਦੀ, ਜੀ।
ਜੀ ਜੀ।
ਉਹ ਦੋ ਭਾਈ ਸਨ, ਉਹਨਾਂ ਦੀ ਨਾ ਵਾਲਦਾ ਆਏ ਇੱਥੇ Sohdra, ਸਰਕਾਰ ਕੋਲ ਹਾਜ਼ਰ ਹੋਏ।
ਹੂੰ ਹੂੰ।
ਉਹਨਾਂ ਆਖਿਆ, ਸਰਕਾਰ, ਮੈਨੂੰ ਮਸਲਾ ਹੈ ਇੱਕ ਬੰਦਿਆ, ਪਰੇਸ਼ਾਨੀ ਹੈ, ਮੈਨੂੰ ਸਾਰਾ ਇੱਕ ਗਾਈਡ ਕਰ ਦਿਓ ਕਿ ਮੇਰਾ ਪੁੱਤਰ ਹੈ ਬਾਦਸ਼ਾਹ ਦੇ ਕਾਬਲ ਹੈ ਵੀ ਕਿ ਨਹੀਂ। ਉਹਨਾਂ ਆਖਿਆ, ਇਹ ਨਹੀਂ ਬਣਨ ਲੱਗਾ। ਜਿਹੜਾ ਠੀਕ ਸੀ ਨਾ, ਉਹ ਨਾਲ ਲੈ ਆਈ ਤੇ ਜਿਹੜਾ ਰਣਜੀਤ ਸਿੰਘ, ਉਹਨੂੰ ਪਿੱਛੇ ਛੱਡ ਆਏ।
ਹੂੰ ਹੂੰ। ਹੂੰ
ਉਹ ਕਿਉਂਕਿ ਕਾਣਾ ਸੀ, ਉਹਨਾਂ ਆਖਿਆ ਕਿੱਥੇ ਬਣਨਾ ਬਾਦਸ਼ਾਹ, ਤੇ ਚਲੋ ਦੂਜੇ।
ਹੂੰ ਹੂੰ।
ਉਹ ਜਦੋਂ ਨਾਲ ਲੈ ਕੇ ਆਇਆ ਨਾ, ਤੇ ਉਹਨਾਂ ਆਖਿਆ, ਇਹ ਨਹੀਂ ਪੁੱਤਰ ਬਣਨਾ ਤੇਰਾ ਬਾਦਸ਼ਾਹ, ਜਿਹਨੂੰ ਪਿੱਛੇ ਛੱਡ ਆਈ ਹੈ ਨਾ, ਉਹ ਬਣਿਆ।
ਹਾਂ।
ਤੇ ਫਿਰ ਜਦੋਂ ਉਹ ਬਾਦਸ਼ਾਹ ਬਣਿਆ, ਉਹ ਇੱਕ ਜੰਗ ਹੋਈ ਉਹਨਾਂ ਦੀ ਕਿਸੇ ਨਾਲ, ਕੋਈ ਪਠਾਨ ਪਤਾ ਨਹੀਂ ਇਲਾਕੇ ਨਾਲ, ਉਹ 'ਚ ਫਤਹ ਹੋਈ।
ਅੱਛਾ। ਹੂੰ ਹੂੰ।
ਉਹ ਫਿਰ ਫਤਹ ਸਰਕਾਰ ਨੇ ਦੱਸਿਆ ਸੀ, ਇਹ ਅਮਲ ਕਰਿਆ ਜੇ ਫਤਹ ਲੱਭ ਜੇ।
ਹੂੰ ਹੂੰ ਹੂੰ।
ਉਹ ਫਤਹ ਦੇ ਬਾਅਦ ਫਿਰ ਉਹ ਆਏ, ਉਹਨਾਂ ਆ ਕੇ ਸਰਕਾਰ ਪਾਕ ਦਾ ਦਰਬਾਰ ਪਾਕ ਬਣਵਾਇਆ। ਠੀਕ ਹੈ।
ਸਹੀ ਹੋ ਗਿਆ, ਸਹੀ ਹੋ
ਇਸ ਟਾਈਮ ਅਸੀਂ ਦਰਬਾਰ ਪਾਕ ਦੇ ਉੱਤੇ ਖਲੋਤੇ ਹਾਂ। ਜੀ।
ਜੀ ਜੀ।
ਇਹਦੇ ਥੱਲੇ ਨਾ ਜਿਹੜੀ ਸਰਕਾਰ ਪਾਕ ਦੀ ਕਬਰ ਹੈ ਨਾ, ਉਹ ਇੰਜ ਐਂਗ ਹੈ, ਝੂਲਾ ਨਹੀਂ ਹੁੰਦਾ ਜਿਸ ਤਰ੍ਹਾਂ, ਉਹ ਝੂਲੇ ਦੇ ਵਿੱਚ ਹੈਂਗ ਹੈ।
ਹਾਂਜੀ। ਯਾਨੀ ਮੁਅੱਲਕ ਹੈ?
ਹਾਂਜੀ, ਉਹ ਇੰਝ ਹੈਂਗ ਹੋ ਰਹੀ ਹੈ ਚੌਵੀ ਆਵਰ, ਸੋਨਾ ਵੇ।
ਅੱਛਾ, ਯਾਨੀ ਇਹਦੇ ਥੱਲੇ ਜਗ੍ਹਾ ਹੈ ਵੇ?
ਇਹ ਰੂਮ ਹੈ, ਇਹ ਬੰਦ ਕਰ ਦਿੱਤਾ ਗਿਆ ਕਿਉਂਕਿ ਸਾਡੇ ਬਜ਼ੁਰਗ ਦੱਸਦੇ ਨੇ ਕਿ ਉਹਨਾਂ ਜਦੋਂ ਕੀਤਾ ਨਾ ਬੰਦ, ਉਹਦੀ ਵਜ੍ਹਾ ਆਇਆ ਸੀ ਕਿ ਚੋਰ ਆਉਂਦੇ ਸਨ।
ਅੱਛਾ। ਹੂੰ ਹੂੰ ਹੂੰ।
ਠੀਕ ਹੈ। ਫਿਰ ਇਹਨਾਂ ਦਾ ਇੱਕ ਮੌਜਜ਼ਾ ਇਹ ਵੇ ਕਿ ਜਦੋਂ ਕੋਈ ਬੰਦਾ ਆਉਂਦਾ ਸੀ ਨਾ ਸਲਾਮ ਕਰਨ, ਗੰਦੀ ਨਜ਼ਰ ਰੱਖਦਾ ਸੀ ਕਿ ਮੈਂ ਸੋਨਾ ਚਾਂਦੀ ਵਾਲੀ ਲੈ ਜਾ, ਉਹਨੇ ਦਰਬਾਰ 'ਚ ਐਂਟਰ ਹੋਣਾ ਨਾ, ਉਹ ਅੰਧਾ ਹੋ ਜਾਂਦਾ ਸੀ। ਜਦੋਂ ਉਹਨੇ ਬਾਹਰ ਜਾਣਾ, ਠੀਕ ਹੋ ਜਾਣਾ। ਠੀਕ ਹੈ।
ਅੱਛਾ
ਉਹਦੀ ਵਜ੍ਹਾ ਤੋਂ ਫਿਰ ਉਸ- ਉਹ ਦਾਦਾ ਜਾਨ ਨੇ ਆਪ ਬੰਦ ਕਰਵਾ ਦਿੱਤਾ ਸੀ ਦਰਵਾਜ਼ਾ।
ਅੱਛਾ ਅੱਛਾ ਅੱਛਾ।
ਹਾਂਜੀ, ਇਹ ਸਾਰਾ ਥੱਲੇ ਰੂਮ ਹੈ।
ਤੇ ਇਹ ਤੁਸੀਂ ਆਪਣੀ ਉਮਰ ਦੇ ਵਿੱਚ ਵੇਖਿਆ ਉਹ ਕਬਰ ਜਿਹੜੀ ਹਾਲੇ ਵੀ ਮੁਅੱਲਕ ਹੈ ਜ਼ਮੀਨ 'ਚ?
ਨਹੀਂ, ਸਾਡੇ ਅੱਬਾ ਜਾਨ ਨੇ ਵੇਖੀ ਠੀਕ ਠਾਕ, ਜਿੰਜ ਅਸੀਂ ਯੰਗ ਆ ਨਾ।
ਅੱਛਾ। ਹੂੰ ਹੂੰ ਹੂੰ
ਠੀਕ ਹੈ, ਮੇਰੀ ਹੁਣ ਤੇਈ ਏਜ ਹੈ ਤੇ ਉਹਨਾਂ ਦੀ ਜ਼ਾਹਰੀ ਗੱਲ ਹੈ, ਮੇਰੀ ਏਜ 'ਚ ਉਹਨਾਂ ਵੇਖੀ ਹੈ ਹਰ ਚੀਜ਼।
ਹੂੰ ਹੂੰ। ਤੇ ਇਸ ਟਾਈਮ ਜਿਹੜੇ ਇਹਦੇ ਕੇਅਰ ਟੇਕਰ ਨੇ ਦਰਬਾਰ ਦੇ, ਉਹ ਕੌਣ ਨੇ?
ਉਹ ਚਾਚੂ ਨੇ ਮੇਰੇ, ਸੈਯਦ ਅਸਗਰ ਸ਼ਾਹ ਜੀ।
ਕੀ ਨਾਂ ਹੈ ਉਹਨਾਂ ਦਾ? ਅੱਛਾ ਅੱਛਾ ਅੱਛਾ, ਸਹੀ ਹੋ ਗਿਆ। ਤੇ ਇਹ ਕਿੰਨੇ ਸਾਲਾਂ ਤੋਂ ਇਹ ਕੇਅਰ ਟੇਕਰ ਨੇ ਦਰਬਾਰ ਦੇ?
ਇਹ ਪਹਿਲੇ ਦਾਦਾ ਜਾਨ ਸਨ, ਠੀਕ ਹੈ, ਕੋਈ ਤਕਰੀਬਨ ਸੌ ਕੁ ਸਾਲ ਉਹਨਾਂ ਕੀਤੀ ਹੈ। ਉਹਨਾਂ ਦੀ ਉਮਰ ਮਾਸ਼ਾਅੱਲਾ ਹੋਈ ਹੈ ਕੋਈ ਇੱਕ ਸੌ ਦਸ ਸਾਲ।
ਅੱਛਾ, ਮਾਸ਼ਾਅੱਲਾ,
ਠੀਕ ਹੈ, ਉਹ ਬਚਪਨ ਤੋਂ ਇਹ ਦਰਬਾਰ ਦੇ ਟੇਕ ਕੇਅਰ ਸਨ।
ਸਹੀ ਹੈ,
ਠੀਕ ਹੈ। ਫਿਰ ਕੋਈ ਦਸ ਸਾਲ ਉਹਨਾਂ ਨੂੰ ਹੋ ਗਏ ਨੇ ਡੈਥ ਨੂੰ, ਤੇ ਉਹਨਾਂ ਤੋਂ ਬਾਅਦ ਇਹ ਨੇ।
ਸਹੀ ਹੋ ਗਿਆ।
ਅੱਛਾ, ਇੱਥੇ ਸੀੜੀਆਂ ਹਨ।
ਇਹ ਵੇਖੋ, ਇਹ ਸੀੜੀਆਂ ਦਾ ਸੀ ਦਰਵਾਜ਼ਾ ਜਿਹੜੀਆਂ ਥੱਲੇ ਜਾਂਦੀਆਂ ਨੇ।
ਅੱਛਾ। ਹੂੰ, ਇਹ ਜਿਹੜਾ ਸੀਮਟ ਤਾਂ ਆਦੀ ਉਹ ਦੇਖੋ ਨਾ, ਉਹ ਇੱਟਾਂ ਉਹ ਇੱਟਾਂ
ਹਾਂ, ਇਹ ਥੱਲੇ ਕਮਰਾ ਹੈ, ਪੂਰਾ ਕਮਰਾ ਨਹੀਂ ਹੁੰਦਾ।
ਇਹ ਅੱਛਾ, ਇਹਦੇ ਥੱਲੇ ਵੀ ਕਮਰਾ ਹੈ?
ਪੁਰਾਣੀਆਂ ਨੇ।
ਇਹ ਸਾਰਾ ਕਮਰਾ ਸੀ।
ਇਹ ਯਾਨੀ ਜਿੰਨੀ ਜ਼ਮੀਨ ਤੋਂ ਉੱਤੇ ਵੇ, ਇਹਦੇ ਥੱਲੇ ਕਮਰਾ ਹੈ।
ਤਦ ਹਾਈਟ ਏ।
ਹਾਂ,
ਇਹ ਸਾਰੀ ਥੱਲੇ ਇੱਕ ਰੂਮ ਹੈ।
ਸਹੀ ਹੈ।
ਇਹ ਵੀ ਇਹ ਚਾਰੋਂ ਤਰਫ ਨਾਲ ਸੀੜੀਆਂ ਸਨ,
ਹੂੰ ਹੂੰ ਹੂੰ।
ਹੂੰ।
ਇੱਕ ਇਸ ਤਰਫ, ਇਸ ਤਰਫ, ਇਸ ਤਰਫ, ਸਾਹਮਣੇ ਦਰਵਾਜ਼ਾ ਸੀ ਮੇਨ।
ਹਾਂ,
ਠੀਕ ਹੈ, ਐਂਟਰ। ਉਹ ਫਿਰ ਚੋਰਾਂ ਦੀ ਵਜ੍ਹਾ ਤੋਂ ਸਰਕਾਰ ਨੇ ਬੰਦ ਕਰਵਾ ਦਿੱਤਾ।
ਸਹੀ ਹੈ। ਤੇ ਉੱਥੇ ਹੁਣ ਹੈ ਕੋਈ ਨਿਸ਼ਾਨੀ ਮਾੜੀ ਜਿਹੀ ਜਿੱਥੇ ਦਰਵਾਜ਼ੇ ਨੇ?
ਨਹੀਂ, ਮੇਨ ਐਂਟਰੈਂਸ ਇੱਕ ਹੀ ਹੈ।
ਉਹ ਉਧਰ ਏ, ਉਹ ਹੈ।
ਅੱਛਾ, ਮੇਨ ਉਹ ਹੀ ਸੀ,
ਜਿਹੜੀ ਦਰਬਾਰ ਥੱਲੇ ਰੂਮ ਹੈ ਨਾ, ਰੂਮ ਦੇ ਦੋ ਦਰਵਾਜ਼ੇ ਤਿੰਨ ਨੇ।
ਐਂਟਰੈਂਸ ਹੈ ਇਹ।
ਐਂਟਰੈਂਸ ਹੈ ਸੀ ਮੇਨ।
ਇਹ ਜਿਹੜੀ ਬਾਈਕ ਕਹਿ ਰਹੇ ਨੇ, ਇਹ ਇਹ ਐਂਟਰੈਂਸ ਹੈ।
ਇਹ ਐਂਟਰੈਂਸ ਹੈ।
ਹੂੰ, ਇਹ ਐਂਟਰੈਂਸ ਹੈ।
ਠੀਕ ਹੈ ਜੀ।
ਠੀਕ ਹੋ ਗਿਆ।
ਇਹ ਤੋਂ ਸਿੱਧਾ ਐਂਟਰੈਂਸ ਹੈ ਸੀ।
ਹੂੰ।
ਠੀਕ ਹੈ।
ਯਾਨੀ ਇਹ ਦਰਵਾਜ਼ਾ ਸੀ ਹੈਂ।
ਹਾਂਜੀ,
ਸਹੀ। ਤੇ ਇਹ ਜਿਹੜੀਆਂ ਸੀੜੀਆਂ ਨੇ, ਇਹ ਫਿਰ ਬਾਅਦ ਚ ਬਣਾਈਆਂ ਗਈਆਂ ਨੇ ਕਿ ਪਹਿਲੇ ਵੀ ਹੈ ਸਨ?
ਇਹ ਵਾਲੀਆਂ ਇਹ ਤਾਂ ਬਾਅਦੋਂ ਬਣਾਈਆਂ ਗਈਆਂ ਨੇ ਨਾ, ਤੇ ਇਹ ਨਿਸ਼ਾਨ ਪਾਕ ਉੱਤੇ ਕੀਤਾ ਗਿਆ ਹੈ, ਨਿਸ਼ਾਨ ਜਿਹੜਾ ਹੈ ਕਬਰ ਦਾ, ਕਬਰ
ਸਹੀ। ਅੱਛਾ,
ਉਹਦੇ ਬਰਾਬਰ ਰੱਖ ਕੇ।
ਉਹਦੇ ਬਰਾਬਰ ਸੇਮ ਡੀਜ਼ਲ।
ਸਹੀ ਹੋ ਗਿਆ।
ਠੀਕ। ਪਹਿਲਾਂ ਤੇ ਆਂਦੇ ਹਨ ਜੀ, ਐਂ ਅੰਦਰ ਸਾਰਾ ਸੋਨੇ ਦਾ ਉਹ ਹੀਰੇ ਜਵਾਹਰਾਤ, ਟੋਟਲ ਚੀਜ਼ ਉਹ ਹੈ ਤੇ ਲੇਕਿਨ ਉਹ ਕੋਈ ਬੰਦਾ ਉਹਨੂੰ ਲੈ ਨਹੀਂ ਸਕਦਾ। ਉਹ ਜਿਸ ਟਾਈਮ ਵੀ ਤੂੰ ਉਹ ਚੋਰੀ ਦੀ ਨਜ਼ਰ ਜਾਂ ਜ਼ਿਹਨ ਨਾਲ ਜਾਣਾ, ਅੰਨੇ ਹੋ।
ਸਹੀ।
ਇਹ ਹੁੰਦਾ ਨਾ ਕੋਈ ਚੀਜ਼ਾਂ ਖਿਆਲੀ ਜਾਂ ਸੁਣੀਆਂ ਨਹੀਂ, ਸਾਡੇ ਬਜ਼ੁਰਗਾਂ ਨੇ ਆਪ ਵੇਖੀਆਂ ਨੇ, ਸਾਡੇ ਵਾਲਦ ਸਾਹਿਬ ਵੇਖੀਆਂ ਨੇ
ਅੱਛਾ, ਇਹ ਜਿਹੜਾ ਉੱਤੇ ਤਿਆਰ ਹੋਇਆ ਨਿਸ਼ਾਨ, ਇਹ ਤੁਹਾਡੇ ਦਾਦਾ ਜੀ ਨੇ ਤਿਆਰ ਕਰਵਾਇਆ?
ਜੀ। ਉਹਨਾਂ ਦੀ ਨਜ਼ਰ। ਹਾਂਜੀ।
ਸਹੀ ਹੈ। ਠੀਕ ਹੈ ਸਰ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਅੱਲਾ ਨੋ ਪ੍ਰੋਬਲਮ।
ਅਸਲਾਮ ਅਲੈਕੁਮ।
ਵਾਲੇਕੁਮ।